ਮੈਂ ਉਦੋਂ ਜੀ ਪੜ੍ਹੀ ਜਾਂਦਾ ਸੀ।
ਹਾਂਜੀ।
ਮੈਂ ਪੜ੍ਹੀ ਜਾਂਦਾ ਸੀ ਜਦੋਂ।
ਅੱਛਾ।
ਤੇ ਮੈਨੂੰ ਪੜਾਕੇ ਪਏ ਜਦੋਂ ਸੁਣੇ ਤੇ ਮੈਂ ਤਾੜੀ ਮਾਰੀ, ਕੋਈ ਆਇਆ ਨਹੀਂ ਸੀਗਾ। ਫਿਰ ਮੈਨੂੰ ਇਸ ਮੈਂ ਉੱਥੇ ਬੈਠਾ ਸੀਗਾ ਤੇ ਮੈਂ ਤਾੜੀ ਮਾਰਦਾ ਕੋਈ ਨਾ ਆਇਆ ਤੇ ਫਿਰ ਮੈਂ ਵੀ ਆਪਾਂ ਉੱਠ ਚੱਲ ਗਿਆ, ਧੂੰਆਂ ਹੋ ਗਿਆ ਰੋਲ, ਅੱਗ ਨਹੀਂ ਸੀ ਉਦੋਂ ਲਾਟ ਨਹੀਂ ਸੀ ਮੈਨੂੰ। ਮੈਂ ਜਦੋਂ ਉੱਠਿਆ ਤੇ ਮੈਂ ਉੱਠ ਕੇ ਡਿੱਗ ਪਿਆ। ਫਿਰ ਮੈਂ ਉੱਠ ਕੇ ਜਦੋਂ ਤੁਰਨ ਲੱਗਿਆ, ਮੈਂ ਕਿਹਾ ਵੀ ਆਪ ਲੱਗਾ ਇਹਦਾ ਕੀ ਫਾਇਦਾ ਜੋ ਗੁਰੂ ਗ੍ਰੰਥ ਸਾਹਿਬ ਹੀ ਵਿੱਚ ਮੱਚ ਗਿਆ ਮੇਰਾ, ਫਿਰ ਮੈਂ ਕਿਹਾ ਜਿਉਣ ਕੀ ਹੈ। ਫਿਰ ਮੈਂ ਗੁਰੂ ਗ੍ਰੰਥ ਸਾਹਿਬ ਚੱਕ ਕੇ ਔਖਾ ਸੌਖਾ ਫਿਰ ਮੈਂ ਬਾਹਰ ਲੈ ਕੇ ਆਇਆ। ਉਹ ਸੱਚਖੰਡ ਸੀਗੇ ਜਿਹੜੇ ਉੱਪਰੋਂ ਸੜ ਗਏ। ਹਾਂਜੀ ਹਾਂਜੀ, ਆਪ ਧੂੰਆਂ ਸੀ ਮੇਰੇ ਕੋਲ ਤਾਂ ਆਇਆ ਜੀ ਧੂੰਆਂ, ਤੇ ਜਦੋਂ ਅੱਗ ਦੀ ਮੈਨੂੰ ਉਹ ਸੇਕ ਜ਼ਿਆਦਾ ਦਿਸਿਆ ਉਦੋਂ ਮੈਂ ਤਾਂ ਉੱਠ ਕੇ ਭੱਜਿਆ। ਅੱਜ ਮੈਂ ਊਂ ਪੜ੍ਹਦਾ ਸੀਗਾ, ਨਿਤਨੇਮ ਦਾ ਟਾਈਮ ਨਹੀਂ ਸੀਗਾ।
ਹੱਥਾਂ ਨੂੰ ਕਾਸ ਲੱਗਦੀ ਹੈ, ਸਾਰਾ ਕਾਲਾ ਹੀ ਹੋਇਆ ਪਿਆ। ਬਾਈ ਵੇਲੇ ਦੇਖੀ ਨਹੀਂ ਹੋਣਾ।
ਪਹਿਲਾਂ ਤਾਂ ਮੈਂ ਆਪਣੇ ਮਨ ਦੀਆਂ ਗਹਿਰਾਈਆਂ ਚੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਹਾਦਸਾ ਸਾਡੇ ਇੱਥੇ ਕੱਲ੍ਹ ਵਾਪਰਿਆ ਉਹ ਲਗਭਗ ਸਾਢੇ ਕੁ ਛੇ ਦਾ ਟਾਈਮ ਸੀ। ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ 'ਤੇ ਡਿੱਗ ਗਈ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾਡ਼ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲ ਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ ਔਰ ਅੱਜ।
ਹੱਥਾਂ ਨੂੰ ਪਾਸ ਲੱਗਦੀ ਹੈ, ਸਾਰਾ ਕਾਲਾ ਹੀ ਹੋਇਆ ਪਿਆ। ਬਿਮਾਰੀਆਂ ਮਿਲਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰੇ ਜਿਹੜੇ ਸਮਾਜ ਲਈ ਜਿਹੜੀ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਵਾਪਰੀ ਹੈ। ਇੱਥੇ ਜਿਹੜਾ ਬਿਜਲੀ ਦਾ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਏਸੀ ਕੰਪਰੈਸ਼ਰ ਜਿਹੜਾ ਫਟ ਗਿਆ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਜਿਹੜਾ ਤਿੰਨ ਮਹਾਰਾਜ ਦੇ ਸਰੂਪ ਪਏ ਸੀ, ਉਹ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਮਹਾਰਾਜ ਦੇ ਤਿੰਨੇ ਸਰੂਪ ਜਿਹੜੇ ਅਗਨੀ ਭੇਟ ਹੋਏ ਆ। ਅੱਜ ਜਿਹੜੇ ਮੌਜੂਦਾ ਸਾਡੇ ਐਸਜੀਪੀਸੀ ਮੈਂਬਰ ਹੈ ਪੁਆਧ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਜੀਪੀਸੀ ਵੱਲੋਂ ਕੇਸਗੜ੍ਹ ਸਾਹਿਬ ਤੋਂ ਆਏ ਸੀ, ਜਿਹੜੇ ਮਰਿਆਦਾ ਦੇ ਅਨੁਸਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਸ੍ਰੀ ਗੋਬਿੰਦਗੜ੍ਹ ਸਾਹਿਬ ਲਈ ਚਾਲੇ ਪਾਏ ਅ, ਚਾਲੇ ਪਾਏ ਗਏ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ, ਤੇ ਅਕਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਹਾਂ, ਤੇ ਅਸੀਂ ਆਪਣੇ ਤੌਰ ਤੇ ਵੀ ਜਿਹੜੀ ਇਨਵੈਸਟੀਗੇਸ਼ਨ ਫੋਰੈਂਸਿਕ ਟੀਮ ਵਗੈਰਾ ਅਸੀਂ ਜਿਹੜੇ ਆ ਜਿਹੜੇ ਮੌਕੇ ਤੋਂ ਸੈਂਪਲ ਵਗੈਰਾ ਵੀ ਲਏ ਆ, ਤੇ ਜਿਹੜੀ ਫਾਈਨਲ ਰਿਪੋਰਟ ਹੋਊਗੀ ਉਹਦੇ ਮੁਤਾਬਕ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹਦੇ ਮੁਤਾਬਕ। ਮੁੱਢਲੀ ਜਾਂਚ ਤੋਂ ਸ਼ਾਰਟ ਸਰਕਟ ਵਾਲੀ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਲਾਈਟ ਜਿਹੜੀ ਜ਼ਿਆਦਾ ਆਉਣ ਕਰਕੇ ਜਿਹੜੇ ਦੂਜੇ ਦੋ ਏਸੀ ਆਟੋ ਕੱਟ ਹੋ ਗਏ, ਇਹਦਾ ਜਿਹੜਾ ਏਸੀ ਦਾ ਕੰਪਰੈਸ਼ਰ ਫਟ ਗਿਆ ਸੀ ਤੇ ਅ, ਜ਼ਿਆਦਾ ਲਾਈਟ ਆਉਣ ਵਿੰਡੋ ਏਸੀ।
ਵਿੰਡੋ ਏਸੀ ਹੋਣ
ਅਪੀਲ ਕਰਨੀ ਚਾਹੁੰਦਾ, ਜਿੱਥੇ ਸੱਚਖੰਡ ਸਾਹਿਬ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਏਸੀ ਲਾਏ ਆ, ਉਹ ਵਿੰਡੋ ਏਸੀ ਨਾ ਲਾਏ ਜਾਣ, ਜਿਹੜੇ ਸਪਲਿਟ ਏਸੀ ਆ ਦੂਜੇ ਉਹ ਲਾਏ ਜਾਣ, ਤਾਂ ਕਿ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਫਵਾਹ ਉਹ ਤੋਂ ਬਚਿਆ। ਹਾਂ, ਨਿਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁ- ਗੁਰੂ ਘਰ ਨੇ ਜਾਂ ਧਾਰਮਿਕ ਜਗ੍ਹਾ ਨੇ, ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਦਰਬਾਰ ਸਾਹਿਬ ਜਾਂ ਜਿਹੜੀ ਵੀ ਭਾਵੇਂ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੌਣਾ ਚਾਹੀਦਾ।